The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਸਤਾਰਾਂ ਜੂਨ ਵੀਹ ਸੌ ਪੱਚੀ, ਦਿਨ ਮੰਗਲਵਾਰ, ਹਾੜ ਮਹੀਨੇ ਦੀ ਤਿੰਨ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ ਵਿੱਚ ਆਪਣੀ ਤੀਜੀ ਲੋਕੇਸ਼ਨ ਖੋਲ੍ਹਣ ਦਾ ਫੈਸਲਾ ਕੀਤਾ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ, ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਹੈ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਜਿਹੜੀ ਕਰਾਂਗੇ ਜੀ, ਉਹ ਖੁਫੀਆ ਏਜੰਸੀ ਸੀਸਸ ਦੀ ਰਿਪੋਰਟ ਉਹ ਭਾਰਤ ਬਾਰੇ ਕੀ ਕਹਿੰਦੀ ਹੈ, ਅੰਟਾਰੀਓ ਦੇ ਮੁੱਖ ਮੰਤਰੀ ਡੱਗ ਫੋਰਡ ਨੇ ਕਾਨੂੰਨ ਦੇ ਵਿੱਚ ਨਿਰਾਸ਼ਾ ਕਿਉਂ ਪ੍ਰਗਟਾਈ ਹੈ, ਜੀ ਸੱਤ ਸਮਾਗਮ ਤੋਂ ਕੀ ਖਬਰਾਂ ਆ ਰਹੀਆਂ, ਮੋਦੀ ਦਾ ਸਵਾਗਤ ਕਿਵੇਂ ਹੋਇਆ, ਇਰਾਨ ਅਤੇ ਇਜ਼ਰਾਈਲ ਦੀ ਜੰਗ ਕਿਵੇਂ ਵੱਧਦੀ ਜਾ ਰਹੀ ਹੈ ਤੇ ਇਸ ਦੇ ਨਾਲ ਆਪਾਂ ਗੱਲ ਕਰਾਂਗੇ ਏਅਰ ਇੰਡੀਆ ਦੀ, ਜਿਸ ਦੀਆਂ ਸੱਤ ਉਡਾਣਾਂ ਜਿਹੜੀਆਂ ਪਿਛਲੇ ਦਿਨਾਂ 'ਚ ਉਹ ਰੱਦ ਕੀਤੀਆਂ ਗਈਆਂ ਰੈਗੂਲੇਟਰਸ ਦੇ ਵੱਲੋਂ। ਅਖੀਰ ਦੇ ਵਿੱਚ ਗੱਲਬਾਤ ਹੋ ਗਈ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਦੀ, ਜਿਹਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੋ ਰਹੀ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਖੁਫੀਆ ਏਜੰਸੀ ਸੀਸਸ ਯਾਨੀ ਕਿ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਵੱਲੋਂ ਇੱਕ ਰਿਪੋਰਟ Canada ਦੀ ਪਾਰਲੀਮੈਂਟ ਵਿੱਚ ਰੱਖੀ ਗਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਭਾਰਤ ਹਾਲੇ ਵੀ ਵਿਦੇਸ਼ੀ ਦਖਲਅੰਦਾਜ਼ੀ ਵਾਸਤੇ Canada ਲਈ ਇੱਕ ਖਤਰਨਾਕ ਮੁਲਕ ਹੈ ਤੇ ਇਹਦੇ ਉੱਤੇ ਖਾਸ ਨਿਗਾਹ ਰੱਖਣ ਦੀ ਲੋੜ ਹੈ। ਇਸ ਵੇਲੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ Canada ਵਿੱਚ ਹੈ, ਜੀ ਸੱਤ ਸਮਾਗਮ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਹੋਇਆ ਤੇ ਐਨ ਉਸੇ ਮੌਕੇ Canada ਦੀ ਖੁਫੀਆ ਏਜੰਸੀ ਸੀਸਸ ਵੱਲੋਂ ਇਹ ਕੱਛ ਚੋਂ ਮੂੰਗਲੀ ਕੱਢ ਕੇ ਮਾਰੀ ਗਈ ਹੈ। ਇਹ ਰਿਪੋਰਟ ਜਿਹੜੀ ਹੈ ਸ਼ੁੱਕਰਵਾਰ ਨੂੰ ਪਾਰਲੀਮੈਂਟ ਦੇ ਵਿੱਚ ਰੱਖੀ ਗਈ ਹੈ ਤੇ ਅਗਲੇ ਬੁੱਧਵਾਰ ਯਾਨੀ ਕਿ ਕੱਲ੍ਹ ਨੂੰ ਇਹ ਉਹਨਾਂ ਦੀ ਵੈਬਸਾਈਟ ਦੇ ਉੱਤੇ ਪਬਲਿਕ ਕਰ ਦਿੱਤੀ ਜਾਣੀ ਹੈ। ਭਾਰਤ ਤੋਂ ਇਲਾਵਾ ਪਾਕਿਸਤਾਨ, ਰੂਸ, ਚੀਨ ਦੇ ਉੱਤੇ ਵੀ ਦੋਸ਼ ਲਾਏ ਗਏ ਆ ਕਿ ਇਹ ਵੀ ਇੱਥੇ ਵਿਦੇਸ਼ੀ ਦਖਲਅੰਦਾਜ਼ੀ ਕਰ ਰਹੇ ਆ। ਇਸ ਰਿਪੋਰਟ ਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਜ਼ਿਕਰ ਹੈ ਕਿ Canada ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਆਰ ਸੀ ਐਮ ਪੀ ਦੇ ਮੁਖੀ ਵੱਲੋਂ ਬਕਾਇਦਾ ਸਬੂਤ ਦੇ ਕੇ ਇਹ ਗੱਲ ਕਹੀ ਗਈ ਸੀ ਕਿ ਜਿਹੜੀ ਮੋਦੀ ਸਰਕਾਰ ਆ ਉਹਦਾ Canada ਦੇ ਵਿੱਚ ਸਿੱਖਾਂ ਦੇ ਕਤਲ 'ਚ ਅਤੇ ਨਾਲ ਦੀ ਨਾਲ ਫਿਰੌਤੀਆਂ ਧਮਕੀਆਂ ਦੇ ਵਿੱਚ ਹੱਥ ਹੈਗਾ ਆ। ਸੋ ਜਿਹੜੀ ਸੀਸਸ ਦੀ ਇਨਵੈਸਟੀਗੇਟਿਵ ਰਿਪੋਰਟ ਹੈ, ਇਹਦੇ ਵਿੱਚ ਇਹ ਕਿਹਾ ਗਿਆ ਕਿ ਜੋ Canada ਦੇ ਵਿੱਚ ਜਿਹੜੇ ਗੈਂਗ ਸਟਾਈਲ ਮਰਡਰ ਹੋ ਰਹੇ ਆ ਤੇ ਜੋ ਫਿਰੌਤੀਆਂ ਧਮਕੀਆਂ ਦਾ ਦੌਰ ਚੱਲ ਰਿਹਾ ਆ, ਇਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਭਾਰਤ ਸਰਕਾਰ ਦੇ ਏਜੰਟਾਂ ਦੀ ਸ਼ਮੂਲੀਅਤ ਆ ਤੇ ਭਾਈ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਮਰਡਰ ਹੈਗਾ, ਕਤਲ ਆ, ਉਹਦੇ ਵਿੱਚ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਭਾਰਤੀ ਆ ਉਹਦਾ ਹੱਥ ਸੀਗਾ ਜੀ। ਸੋ ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਖਾਲਿਸਤਾਨੀ ਸੰਘਰਸ਼ ਦੇ ਨਾਲ ਸੰਬੰਧਿਤ ਜਿਹੜੇ ਲੀਡਰ ਨੇ ਉਹਨਾਂ ਨੂੰ ਪੂਰੇ ਨਾਰਥ ਅਮਰੀਕਾ ਦੇ ਵਿੱਚ ਨਿਸ਼ਾਨਾ ਬਣਾਉਣ ਦੇ ਵਾਸਤੇ ਜਿਹੜਾ ਭਾਰਤੀ ਟਰਾਂਸਨੈਸ਼ਨਲ ਰਿਪਰੈਸ਼ਨ ਆ ਇਹ ਕੰਮ ਕਰ ਰਿਹਾ ਆ। ਸੀਸਸ ਨੇ ਇਹ ਵੀ ਕਿਹਾ ਕਿ ਮੋਦੀ ਦਾ ਜਿਹੜਾ ਹਿੰਦੂਤਵੀ ਰਾਸ਼ਟਰਵਾਦੀ ਏਜੰਡਾ ਆ, ਇਹਦੇ ਵਿੱਚ Canada ਅੰਦਰ ਆਪਣੇ ਪ੍ਰੋਕਸੀ ਏਜੰਟ ਪੈਦਾ ਕੀਤੇ ਗਏ ਆ ਤਾਂ ਕਿ ਇੱਥੋਂ ਦੇ ਲੋਕਲ ਭਾਰਤੀ ਭਾਈਚਾਰੇ ਅਤੇ ਹੋਰ ਕਮਿਊਨਿਟੀ ਵਿੱਚ ਆਪਣੇ ਸੈੱਲ ਕਾਇਮ ਕੀਤੇ ਜਾ ਸਕਣ, ਦਖਲਅੰਦਾਜ਼ੀ ਕੀਤੀ ਜਾ ਸਕੇ। ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਇੰਡੀਆ ਦੇ ਜਿਹੜੇ ਦਬਾਅ ਪਾਊ ਤਰੀਕੇ ਨੇ ਤੇ ਇਹ ਜਿਹੜੇ ਲੋਕਾਂ ਨੂੰ ਟਾਰਗੇਟ ਕਰਨ ਵਾਲੀ ਗੱਲ ਆ, ਇਹ ਸਿਰਫ ਤੇ ਸਿਰਫ ਭਾਰਤੀ ਭਾਈਚਾਰੇ ਤੱਕ ਸੀਮਿਤ ਨਹੀਂ ਆ, ਜਿਹੜੀ Canada ਦੀ ਮੇਨ ਪੋਲਿਟਿਕਸ ਆ ਉਹਦੇ ਵਿੱਚ ਵੀ ਭਰਪੂਰ ਦਖਲਅੰਦਾਜ਼ੀ ਕੀਤੀ ਜਾ ਰਹੀ ਆ। ਸੋ ਸੀਸਸ ਵੱਲੋਂ Canada ਸਰਕਾਰ ਨੂੰ ਇਹ ਸਿਫਾਰਿਸ਼ ਕੀਤੀ ਗਈ ਆ ਕਿ Canada ਸਰਕਾਰ ਅਤੇ ਬਾਕੀ ਏਜੰਸੀਆਂ ਇਸ ਸੰਬੰਧੀ ਚੇਤੰਨ ਰਹਿਣ ਕਿ ਫੋਰਨ ਇੰਟਰਫੀਰੈਂਸ ਯਾਨੀ ਕਿ ਦਖਲਅੰਦਾਜ਼ੀ ਜਿਹੜੀ ਭਾਰਤ ਸਰਕਾਰ ਵੱਲੋਂ ਬੀਤੇ ਵਿੱਚ ਕੀਤੀ ਗਈ ਆ ਉਹ ਅਜੇ ਖਤਮ ਨਹੀਂ ਹੋਈ, ਭਵਿੱਖ ਦੇ ਵਿੱਚ ਵੀ ਇਹ ਖਤਰਾ ਮੰਡਰਾਉਂਦਾ ਰਹੇਗਾ। ਤੇ ਉਹ ਕਹਿੰਦੇ ਵੀ ਇਹ ਸਿਰਫ ਭਾਰਤੀ ਭਾਈਚਾਰੇ ਤੱਕ, ਕਿਸੇ ਇੱਕ ਧਰਮ ਤੱਕ ਜਾਂ ਇੱਕ ਕਮਿਊਨਿਟੀ ਤੱਕ ਸੀਮਿਤ ਨਹੀਂ ਰਹਿਣਾ, ਇਹ Canada ਦੇ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਦਖਲਅੰਦਾਜ਼ੀ ਹੋਣ ਦੀ ਕੋਸ਼ਿਸ਼ ਹੋਣੀ ਹੈ। ਇਸ ਵਾਸਤੇ Canada ਸਰਕਾਰ ਪੂਰੀ ਚੇਤੰਨ ਰਹੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਟਾਰੀਓ ਦੀ। ਵੈਸੇ ਤਾਂ ਪੂਰੇ Canada ਦੇ ਵਿੱਚ ਹੀ ਜਿਹੜਾ ਨਰਮ ਕਾਨੂੰਨ ਆ ਉਹਨਾਂ ਦੀ ਖਿੱਲੀ ਉਡਾਈ ਜਾ ਰਹੀ ਆ। ਪੁਲਿਸ ਜਿਹੜੀ ਆ ਉਹ ਮਹੀਨਿਆਂ ਬੱਧੀ ਜਾਂਚ ਤੋਂ ਬਾਅਦ ਮਿਲੀਅਨਸ ਆਫ ਡਾਲਰ ਖਰਚ ਕੇ ਜਿਹੜੇ ਆ ਉਹ ਅਪਰਾਧੀ ਫੜਦੀ ਆ ਤੇ ਜਸਟਿਸ ਸਿਸਟਮ ਦੇ ਵਿੱਚ ਕੰਮ ਕਰਦੇ ਨਰਮ ਕਾਨੂੰਨਾਂ ਦਾ ਫਾਇਦਾ ਲੈ ਕੇ ਵਕੀਲਾਂ ਨੂੰ ਘੰਟਿਆਂ ਵਿੱਚ ਹੀ ਛੁਡਾ ਲੈਂਦੇ ਆ। ਤੇ ਹੁਣ ਗੱਲ ਇੱਥੋਂ ਤੱਕ ਚਲੀ ਗਈ ਹੈ ਕਿ ਅੰਟਾਰੀਓ ਦੇ ਮੁੱਖ ਮੰਤਰੀ ਨੇ ਵੀ ਇਹਦੇ ਉੱਤੇ ਨਿਸ਼ਾਨਾ ਸਿੱਧਿਆ। ਅੰਟਾਰੀਓ ਦੇ ਮੁੱਖ ਮੰਤਰੀ ਡੱਗ ਫੋਰਡ ਨੇ ਕਿਹਾ ਕਿ ਮੇਰੀ ਆਪਣੀ ਮੇਰੇ ਆਪਣੇ ਘਰ ਦੇ ਡਰਾਈਵੇ ਦੇ ਵਿੱਚੋਂ ਸਾਡੀ ਗੱਡੀ ਚੋਰੀ ਹੋਣ ਲੱਗੀ ਸੀਗੀ ਤੇ ਮੈਨੂੰ ਪਤਾ ਆ ਗੱਡੀ ਚੋਰੀ ਕਰਕੇ ਲੈ ਵੀ ਜਾਂਦੇ, ਫੜੇ ਵੀ ਜਾਂਦੇ, ਬਾਅਦ 'ਚ ਉਹਨਾਂ ਦੀਆਂ ਜ਼ਮਾਨਤਾਂ ਹੋ ਜਾਣੀਆਂ ਸੀਗੀਆਂ। ਸੋ ਉਹਨਾਂ ਨੇ ਦੱਸਿਆ ਕਿ ਚਾਰ ਜਣੇ, ਜਿਨ੍ਹਾਂ ਵਿੱਚੋਂ ਦੋ ਜਿਹੜੇ ਹਲੇ ਨੌਜਵਾਨ ਸੀਗੇ, ਨਾਬਾਲਗ ਸੀਗੇ, ਉਹ ਤਕਰੀਬਨ ਸਾਢੇ ਕੁ ਬਾਰਾਂ ਵਜੇ ਰਾਤ ਨੂੰ ਗੱਡੀ ਚੋਰੀ ਕਰਨ ਦੇ ਇਰਾਦੇ ਦੇ ਨਾਲ ਟੂਲ ਲੈ ਕੇ ਮੇਰੇ ਡਰਾਈਵੇ ਦੇ ਵਿੱਚ ਆ ਗਏ। ਕਹਿੰਦੇ ਮੈਨੂੰ ਨਹੀਂ ਪਤਾ ਉਹਨਾਂ ਨੇ ਮੇਰੀ ਗੱਡੀ ਚੋਰੀ ਕਰਨੀ ਸੀ ਜਾਂ ਮੇਰੇ ਭਰਾ ਦਾ ਜਿਹੜਾ ਐਸਕਲੇਡ ਕੈਡਲੈਕ ਦਾ ਖੜਾ ਸੀਗਾ ਡਰਾਈਵੇ ਵਿੱਚ ਉਹ ਚੋਰੀ ਕਰਨਾ ਸੀਗਾ, ਪਰ ਆਪਣੇ ਚਿੱਤੋਂ ਪੂਰੀ ਤਿਆਰੀ ਦੇ ਨਾਲ ਆਏ ਸੀਗੇ। ਕੁਦਰਤੀ ਉਸ ਮੌਕੇ ਪੁਲਿਸ ਆ ਗਈ, ਉਹਨਾਂ ਨੇ ਇਹ ਚਾਰੇ ਜਾਣੇ ਫੜ ਲਏ ਤੇ ਕਹਿੰਦੇ ਮੈਨੂੰ ਪੱਕਾ ਪਤਾ ਹੈ ਵੀ ਉਹ ਬਾਅਦ ਦੇ ਵਿੱਚ ਨਰਮ ਕਾਨੂੰਨਾਂ ਦਾ ਲਾਹਾ ਲੈਂਦਿਆਂ ਹੋਇਆਂ ਜ਼ਮਾਨਤ ਦੇ ਉੱਤੇ ਛੁੱਟ ਗਏ ਹੋਣਗੇ। ਕਹਿੰਦੇ ਇਹਦਾ ਇਹ ਗੱਲ ਹੋ ਗਈ ਆ ਵੀ ਹੁਣ ਚੋਰਾਂ ਨੂੰ ਤੁਸੀਂ ਘਰੇ ਬਾਰਬੀਕਿਊ ਤੇ ਸੱਦ ਲਿਆ ਕਰੋ ਵੀ ਨਾਲੇ ਚੋਰੀ ਕਰ ਜਾਓ ਨਾਲੇ ਬਾਰਬੀਕਿਊ ਛਕ ਜਾਓ। ਸੋ ਮਤਲਬ ਕੀ ਆ, ਜਿਹੜੇ ਨਰਮ ਕਾਨੂੰਨ ਆ ਉਹਨਾਂ ਦੇ ਉੱਤੇ ਹੁਣ ਕੈਨੇਡੀਅਨ ਸਿਆਸਤਦਾਨ ਵੀ ਔਖੇ ਹੋਏ ਪਏ ਆ ਜੀ। ਉਹ ਕਹਿੰਦੇ ਵੀ ਪੁਲਿਸ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹ ਆਪਣਾ ਪੂਰਾ ਕੰਮ ਕਰ ਰਹੀ ਆ, ਬੰਦੇ ਫੜਦੀ ਆ, ਪਰ ਅਸਲ ਗੱਲ ਜਿਹੜੀ ਆ ਉਹ ਇਹ ਆ ਕਿ ਕਾਨੂੰਨ ਜਿਹੜੇ ਨੇ ਉਹਨਾਂ ਦੇ ਕਰਕੇ ਲਾਹਾ ਲੈ ਕੇ ਵਕੀਲਾਂ ਦੇ ਰਾਹੀਂ ਉਹ ਅਪਰਾਧੀ ਜਿਹੜੇ ਆ ਛੁੱਟ ਜਾਂਦੇ ਆ। ਸੋ ਉਹਦੇ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਜਿਹੜਾ ਆ ਕਰਨਾ ਪਊਗਾ, ਕਿਉਂਕਿ ਜਿਹੜਾ ਜਸਟਿਸ ਸਿਸਟਮ ਆ ਇਹ ਤੋਂ ਲੋਕ ਨਿਰਾਸ਼ ਹੋ ਰਹੇ ਆ। ਫੋਰਡ ਦੀ ਗੱਲ ਬਹੁਤ ਹੱਦ ਤੱਕ ਸਹੀ ਹੈ, ਕਿਉਂਕਿ Canada ਇੱਕ ਸਾਧਾਂ ਦਾ ਮੁਲਕ ਸੀਗਾ, ਉਹਨੇ ਤੇ ਵਣ ਵਣ ਦੀ ਲੱਕੜੀ ਇਕੱਠੀ ਕੀਤੀ ਹੋਈ ਆ। ਬਹੁਤ ਸਾਰੇ ਅਪਰਾਧੀ ਸਾਰਿਆਂ ਮੁਲਕਾਂ ਵਿੱਚੋਂ ਵਾਈਟ ਕਾਲਰ ਕ੍ਰਾਈਮ ਵਾਲੇ ਤੇ ਜਿਹੜੇ ਦੂਜੇ ਸਿੱਧੇ ਕ੍ਰਾਈਮ ਵਾਲੇ ਪਹੁੰਚੇ ਹੋਏ ਆ, ਉਹਨਾਂ ਨੂੰ ਭੋਰਾ ਸ਼ਰਮ ਨਹੀਂ ਹੈਗੀ, ਉਹ ਪੂਰਾ ਅਪਰਾਧ ਆਪਣਾ ਜ਼ੋਰਾਂ ਤੇ ਕਰ ਰਹੇ ਆ। ਸੋ ਉਹਨਾਂ ਨੂੰ ਰੋਕਣ ਵਾਸਤੇ ਕਾਨੂੰਨ ਦੇ ਵਿੱਚ ਤਬਦੀਲੀ ਦੀ ਗੱਲ ਚੱਲਦੀ ਰਹਿੰਦੀ ਹੈ ਤੇ ਕੁਝ ਲੋਕ ਕਹਿੰਦੇ ਆ ਵੀ ਇੱਕ ਪਰਸੈਂਟ ਅਪਰਾਧੀਆਂ ਨੂੰ ਕੰਟਰੋਲ ਕਰਨ ਦੇ ਲਈ ਨੜਿਨਵੇਂ ਪਰਸੈਂਟ ਜਿਹੜੇ ਆਮ ਲੋਕ ਆ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਉਹਨਾਂ ਦੀ ਆਜ਼ਾਦੀ ਨਹੀਂ ਖੋਹਣੀ ਚਾਹੀਦੀ। ਪਰ ਜਿਸ ਹਿਸਾਬ ਦੇ ਨਾਲ Canada 'ਚ ਹਾਲਾਤ ਬਣ ਰਹੇ ਆ, ਲਗਾਤਾਰ ਕਾਨੂੰਨ ਸਖਤ ਕਰਨ ਦੀ ਆਵਾਜ਼ ਬੁਲੰਦ ਹੋ ਰਹੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਸੈਵਨ ਸਮਾਗਮਾਂ ਦੀ, ਜਿਹੜੇ ਕਿ ਕੈਲਗਰੀ ਦੇ ਲਾਗੇ ਕੈਨਾਨਾਸਕਿਸ ਦੀਆਂ ਪਹਾੜੀਆਂ ਤੇ ਚੱਲ ਰਹੇ ਆ। ਸੋ ਇਹਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਨੇ ਅਮਰੀਕਾ ਦੇ, ਉਹ ਕੱਲ੍ਹ ਜਲਦੀ ਚਲੇ ਗਏ। ਉਹ ਆਪਣੀਆਂ ਮੀਟਿੰਗ ਉਹਨਾਂ ਨੇ ਮੁਕੰਮਲ ਕਰ ਲਈਆਂ ਸੀਗੀਆਂ ਕਾਰਨੇ ਦੇ ਨਾਲ ਤੇ ਹੋਰ ਲੀਡਰਾਂ ਦੇ ਨਾਲ। ਉਹ ਕਹਿੰਦੇ ਇਜ਼ਰਾਈਲ ਅਤੇ ਇਰਾਨ ਵਿਚਾਲੇ ਜਿਹੜੀ ਜੰਗ ਆ ਉਹ ਕਾਫੀ ਐਸਕਲੇਟ ਹੋ ਰਹੀ ਆ, ਉਹਦੇ ਕਰਕੇ ਮੈਨੂੰ ਕੁਝ ਮੀਟਿੰਗਸ ਕਰਨੀਆਂ ਪੈਣੀਆਂ, ਮੈਨੂੰ ਜਾਣਾ ਪੈਣਾ। ਉਹ ਚਲੇ ਗਏ, ਪਰ ਜਾਣ ਤੋਂ ਪਹਿਲਾਂ ਉਹ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਦੇ ਨਾਲ ਇੱਕ ਸਿੱਧੀ ਗੱਲਬਾਤ ਤੋਂ ਬਾਅਦ ਇਹ ਕਹਿ ਗਏ ਆ ਕਿ ਆਉਣ ਵਾਲੇ ਤੀਹਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਟ੍ਰੇਡ ਸਮਝੌਤਾ ਆ ਉਹ ਹੋ ਜਾਊਗਾ। ਸੋ ਤੀਹਾਂ ਦਿਨਾਂ ਦੇ ਵਿੱਚ ਵਿੱਚ ਇਹ ਡੀਲ ਹੋ ਜਾਂਦੀ ਆ ਤਾਂ Canada ਦੇ ਵਾਸਤੇ ਬੜੀ ਹੀ ਚੰਗੀ ਖਬਰ ਆ। ਉਹਦਾ ਕਾਰਨ ਇਹ ਹੈ ਕਿ Canada ਦੇ ਵਿੱਚ ਬਹੁਤ ਸਾਰੇ ਲੋਕ ਇਸ ਕਰਕੇ ਪੈਸਾ ਹੋਲਡ ਕਰਕੇ ਬੈਠੇ ਆ ਵੀ ਪਤਾ ਨਹੀਂ ਇਹ ਟ੍ਰੇਡ ਵਾਰ ਕਿੰਨਾ ਕੁ ਚਿਰ ਚੱਲਣੀ ਆ, ਸਾਡਾ ਕਿੰਨਾ ਕੁ ਨੁਕਸਾਨ ਹੋ ਜਾਣਾ ਆ। ਇਸ ਵਾਸਤੇ ਪੈਸਾ ਖਰਚੋ ਨਾ, ਸਾਂਭ ਕੇ ਰੱਖ ਲਓ। ਉਹਦੇ ਨਾਲ ਟੋਟਲੀ ਇਕੋਨਮੀ ਖੜ੍ਹ ਗਈ ਆ, ਆਈ ਚਲਾਈ ਹੋ ਨਹੀਂ ਰਹੀ ਆ। ਸੋ ਜੇਕਰ ਤੀਹਾਂ ਦਿਨਾਂ ਦੇ ਵਿੱਚ ਵਿੱਚ ਸਮਝੌਤਾ ਹੋ ਜਾਂਦਾ, ਉਹਦੇ ਨਾਲ ਸਮਝੌਤੇ ਵਿੱਚ ਜਿਹੜੇ ਲੋਕ ਪ੍ਰਭਾਵਿਤ ਹੋਣਗੇ ਉਹ ਤਾਂ ਚਲੋ ਸਾਰਨਗੇ ਕਿਸੇ ਤਰੀਕੇ, ਪਰ ਜਿਹੜੇ ਆਮ ਲੋਕ ਡਰ ਕੇ ਚੁੱਪ ਕਰਕੇ ਬੈਠੇ ਆ ਉਹਨਾਂ ਨੂੰ ਥੋੜ੍ਹੀ ਜਿਹੀ ਸੌਖ ਮਿਲੂਗੀ, ਪੈਸੇ ਦੀ ਆਈ ਚਲਾਈ ਚੱਲੂਗੀ, ਉਹਦੇ ਨਾਲ ਇਕੋਨਮੀ ਨੂੰ ਫਰਕ ਪੈਣਾ ਆ। ਸੋ ਇਹ ਤੀਹ ਦਿਨਾਂ ਦੀ ਹੁਣ ਉਡੀਕ ਜਿਹੜੀ ਹੈ ਜੀ ਰਹਿ ਗਈ ਆ। ਦੂਜੇ ਪਾਸੇ ਅਮਰੀਕਾ ਤੋਂ ਖਬਰਾਂ ਜਿਹੜੀਆਂ ਉਹ ਇਹ ਵੀ ਆ ਰਹੀਆਂ ਕਿ ਅਮਰੀਕਾ ਦੇ ਵਿੱਚ ਬੰਦਰਗਾਹਾਂ 'ਤੇ ਕੰਮ ਜਿਹੜਾ ਤਕਰੀਬਨ ਵੱਧ ਗਿਆ ਆ। ਆਉਣ ਵਾਲੇ ਦਿਨਾਂ ਦੇ ਵਿੱਚ ਲੋਡ ਪੂਰੇ ਅਮਰੀਕਾ ਦੇ ਵਿੱਚ ਤੁਸੀਂ ਦੇਖੋਗੇ ਕਿ ਟਰੱਕਰਸ ਨੂੰ ਮਿਲਣਗੇ। ਇਹਦੇ ਵਿੱਚੋਂ ਕੁਛ ਲੋਡ ਕੈਨੇਡੀਅਨ ਕੰਪਨੀਆਂ ਨੂੰ ਵੀ ਮਿਲਣੇ ਆ, ਕਿਉਂਕਿ ਇਹ ਵੀ ਅਮਰੀਕਾ ਵਿੱਚ ਜਾ ਕੇ ਕੰਮ ਕਰਦੀਆਂ ਆ। ਸੋ ਜੇਕਰ ਆਪਾਂ ਗੱਲ ਕਰੀਏ ਸਿਆਟਲ ਪੋਰਟ ਦੀ, ਤਾਂ ਉੱਥੇ ਪੱਚੀ ਜਿਹੜੇ ਜਹਾਜ਼ ਨੇ ਇਸ ਵੇਲੇ ਡੌਕ 'ਤੇ ਲੱਗਣ ਦੀ ਉਡੀਕ ਕਰ ਰਹੇ ਆ। ਐਲ ਏ ਪੋਰਟ ਤੋਂ ਵੀ ਇਹੋ ਜਿਹੀਆਂ ਖਬਰਾਂ ਆ ਰਹੀਆਂ ਕਿ ਕਾਫੀ ਵੇਟਿੰਗ ਚੱਲ ਰਹੀ ਆ। ਕੈਲੀਫੋਰਨੀਆ ਦੀ ਓਕਲੈਂਡ ਪੋਰਟ ਵੀ ਇਹ ਕਹਿ ਰਹੀ ਆ ਕਿ ਜਹਾਜ਼ ਸਮੁੰਦਰ ਵਿੱਚ ਖੜ੍ਹੇ ਡੌਕ 'ਚ ਲੱਗਣ ਦੀ ਵੇਟ ਕਰ ਰਹੇ ਆ। ਇਹ ਅਚਾਨਕ ਜਹਾਜ਼ ਕਿੱਥੋਂ ਆ ਗਏ? ਅਸਲ ਦੇ ਵਿੱਚ ਜਦੋਂ ਟੈਰਿਫ ਲਾਏ ਗਏ ਆ, ਡਿਊਟੀਜ਼ ਲਾਉਣ ਦਾ ਐਲਾਨ ਕੀਤਾ ਗਿਆ, ਤਾਂ ਬਹੁਤ ਸਾਰੇ ਸਮੁੰਦਰੀ ਜਹਾਜ਼ ਸਿੰਗਾਪੁਰ ਦੇ ਕੋਲੇ ਪਾਣੀਆਂ 'ਚ ਖੜ੍ਹ ਗਏ ਸੀ ਜਿਹੜੇ ਅਮਰੀਕਾ ਵੱਲ ਨੂੰ ਆ ਰਹੇ ਸੀ। ਸੋ ਹੁਣ ਉਹ ਜਹਾਜ਼ ਦਰਜਨਾਂ ਦੀ ਗਿਣਤੀ ਵਿੱਚ ਕੈਲੀਫੋਰਨੀਆ ਦੀਆਂ ਬੰਦਰਗਾਹਾਂ ਦੇ ਆਲੇ ਦੁਆਲੇ ਘੁੰਮ ਰਹੇ ਆ ਕਿ ਕਦੋਂ ਸਾਨੂੰ ਮੌਕਾ ਮਿਲੇ ਤੇ ਅਸੀਂ ਜਾ ਕੇ ਆਪਣਾ ਸਮਾਨ ਲਾਹੀਏ। ਜਿਹੜਾ ਸਮਾਨ ਲਹਿਣਾ ਆ ਉਹ ਰੇਲ ਗੱਡੀਆਂ ਵਿੱਚ ਵੀ ਢੋਇਆ ਜਾਣਾ ਤੇ ਜ਼ਿਆਦਾਤਰ ਸਮਾਨ ਟਰੱਕਾਂ ਦੇ ਵਿੱਚ ਢੋਇਆ ਜਾਂਦਾ। ਸੋ ਜਿਹੜੀ ਟਰੱਕਿੰਗ ਆ ਇਹ ਕਾਫੀ ਅਮਰੀਕਾ ਦੇ ਵਿੱਚ ਬਿਜ਼ੀ ਹੋਣ ਦੀ ਸੰਭਾਵਨਾ ਆ, ਜਿਹਦਾ ਸਿੱਧਾ ਅਸਰ ਕੈਨੇਡੀਅਨ ਟਰੱਕਿੰਗ ਦੇ ਉੱਤੇ ਵੀ ਪਊਗਾ। ਪੋਜ਼ੀਟਿਵ ਜਿਹੜੀ ਆ ਖਬਰ ਇੱਕ ਮਿਲੀ ਆ। ਬਾਕੀ Canada ਦੀਆਂ ਬੰਦਰਗਾਹਾਂ ਦੇ ਉੱਤੇ ਕੰਮ ਹਜੇ ਅਮਰੀਕਾ ਦੇ ਮੁਕਾਬਲਤਨ ਸਲੋਅ ਆ, ਪਰ ਇੱਥੇ ਵੀ ਆਸ ਹੈਗੀ ਆ ਕਿ ਕੰਮ ਹੁਣ ਗਾਹਾਂ ਤੁਰ ਪੈਣਾ, ਕਿਉਂਕਿ ਟ੍ਰੇਡ ਡੀਲਾਂ ਚਾਹੇ ਉਹ ਅਮਰੀਕਾ ਦੀ ਚੀਨ ਨਾਲ ਸੀ ਤੇ ਚਾਹੇ ਅਮਰੀਕਾ ਦੀ Canada ਨਾਲ, ਯੂਰਪ ਨਾਲ, ਉਹ ਲਗਭਗ ਹੁਣ ਲੀਹੇ ਪੈਣ ਲੱਗ ਪਈਆਂ ਜੀ। ਇਸ ਦੇ ਨਾਲ ਹੀ ਗੱਲਬਾਤ ਕਰੀਏ ਮੋਦੀ ਦੀ Canada ਫੇਰੀ ਦੀ। ਜੀ ਸੈਵਨ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਲਈ, ਜਾਂ ਇਹ ਕਹਿ ਲਈਏ ਕਿ ਜੀ ਸੈਵਨ ਸਮਾਗਮਾਂ ਦੇ ਵਿੱਚ ਸੱਤ ਵੱਡਿਆਂ ਦੀਆਂ ਗੱਲਾਂ ਬਾਤਾਂ ਨੂੰ ਪਾਸੇ ਬਹਿ ਕੇ ਦੇਖਣ ਵਾਸਤੇ ਮੋਦੀ ਹੁਣਾਂ ਨੂੰ Canada ਸੱਦਿਆ ਗਿਆ ਆ। ਸੋ ਮੋਦੀ ਦੇ ਮੱਥੇ ਲੱਗਣ ਤੋਂ ਪਹਿਲਾਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜੀ ਸੈਵਨ ਸਮਾਗਮ ਦੇ ਵਿੱਚੋਂ ਵਾਪਸ ਚਲੇ ਗਏ ਸੀਗੇ। ਦੂਜੇ ਪਾਸੇ Canada ਵਾਲਿਆਂ ਨੇ ਵੀ ਕੋਈ ਮੋਦੀ ਨਾਲ ਬਾਹਲੀ ਭਲੀ ਨਹੀਂ ਗੁਜ਼ਾਰੀ। ਜਦੋਂ ਐਡਾ ਵੱਡਾ ਕੋਈ ਲੀਡਰ ਆਉਂਦਾ ਤਾਂ ਅਕਸਰ ਉਹਦੇ ਵਾਸਤੇ ਰੈੱਡ ਕਾਰਪੇਟ ਵਿਛਾਇਆ ਜਾਂਦਾ, ਪਰ ਤੁਸੀਂ ਦੇਖ ਰਹੇ ਆ ਪਿੱਛੇ ਕਿ ਭਾਰਤੀ ਜਹਾਜ਼ ਵਿੱਚ ਨੰਗੀਆਂ ਪੌੜੀਆਂ ਲਾ ਕੇ ਇੱਕ ਸਿੰਪਲ ਟਾਟ ਤੱਕ ਵੀ ਨਹੀਂ ਵਿਛਾਇਆ ਗਿਆ। ਰੈੱਡ ਕਾਰਪੇਟ ਦੀ ਗੱਲ ਤਾਂ ਅੱਡ ਹੈਗੀ ਆ, ਤੇ ਥੱਲੇ ਵੀ ਕੋਈ ਜਿਹੜਾ ਆ ਜੀ ਆਇਆਂ ਨੂੰ ਕਹਿਣ ਲਈ ਕੋਈ ਬਹੁਤਾ ਵੱਡਾ ਨਹੀਂ ਸੀ ਬੰਦਾ, ਕੋਈ ਪ੍ਰਧਾਨ ਮੰਤਰੀ ਨਹੀਂ, ਕੋਈ ਵੱਡਾ ਕੈਬਨਿਟ ਮੰਤਰੀ ਨਹੀਂ, ਕੋਈ ਸੂਬੇ ਦੀ ਮੁੱਖ ਮੰਤਰੀ ਨਹੀਂ, ਇੱਥੋਂ ਤੱਕ ਕਿ ਕੈਲਗਰੀ ਸ਼ਹਿਰ ਦਾ ਮੇਅਰ ਵੀ ਨਹੀਂ। ਸਿਰਫ ਤੇ ਸਿਰਫ ਇੱਕ Punjabi ਜਿਹੜਾ ਕੌਂਸਲਰ ਆ ਕੈਲਗਰੀ ਤੋਂ, ਉਹਨੂੰ ਜਿਹੜਾ ਭੇਜਿਆ ਗਿਆ। ਜੇ ਆਪਾਂ ਸਿੱਧੇ ਲਫ਼ਜ਼ਾਂ 'ਚ Punjabi 'ਚ ਕਹਿਣਾ ਹੋਵੇ ਤਾਂ ਫੁੱਫੜ ਦੀ ਮਿਲਣੀ ਲਾਗੀ ਦੇ ਨਾਲ ਕਰਾਈ ਗਈ ਆ। ਸੋ ਇੱਕ ਆਪਣੇ ਆਪ ਦੇ ਵਿੱਚ ਜਿਹੋ ਜਿਹਾ ਮੂੰਹ ਉਹੋ ਜਿਹੀ ਚਪੇੜ ਮਾਰੀ ਗਈ ਆ, ਕਿਉਂਕਿ ਜਦੋਂ ਟਰੂਡੋ ਭਾਰਤ ਗਏ ਸੀ Canada ਦੇ ਸਾਬਕਾ ਪ੍ਰਧਾਨ ਮੰਤਰੀ। ਸੋ ਇਹੋ ਜਿਹਾ ਹੀ ਠੰਡਾ ਸਵਾਗਤ ਉੱਥੇ ਕੀਤਾ ਗਿਆ ਸੀ। Canada ਨੇ ਇੱਕ ਤਰੀਕੇ ਦੇ ਨਾਲ ਉਹੀ ਬਦਲਾ ਲਿਆ ਜਾਪਦਾ ਆ। ਬਾਕੀ ਜਿੰਨੇ ਕੁ ਬੰਦੇ ਮੋਦੀ ਨੂੰ ਲੈਣ ਗਏ ਸੀਗੇ, ਇੰਨੇ ਤਾਂ ਬੰਦੇ ਆਮ ਵਰਕ ਪਰਮਿਟ ਵਾਲੇ ਨੂੰ ਬੰਦੇ ਨੂੰ ਏਅਰਪੋਰਟ ਤੇ ਲੈਣ ਗਏ ਹੁੰਦੇ ਆ। ਸੋ ਦੂਜੇ ਪਾਸੇ ਸਿੱਖਸ ਫਾਰ ਜਸਟਿਸ ਵੱਲੋਂ ਪ੍ਰਦਰਸ਼ਨ ਜਿਹੜੇ ਆ ਜਾਰੀ ਆ, ਚਾਹੇ ਉਹ ਹਾਈਵੇਜ਼ ਨੇ, ਚਾਹੇ ਸੜਕਾਂ ਨੇ, ਚਾਹੇ ਸੜਕਾਂ ਤੋਂ ਨਿਕਲਦੇ ਐਗਜ਼ਿਟ ਨੇ, ਤੇ ਚਾਹੇ ਫਿਰ ਕੈਨਨਾਸਕਿਸ ਦੇ ਵਿੱਚ ਉਹ ਥਾਂ ਆ ਜਿੱਥੇ ਕਿ ਬਕਾਇਦਾ ਅਧਿਕਾਰਤ ਤੌਰ ਦੇ ਉੱਤੇ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇੱਥੇ ਖੜ੍ਹ ਕੇ ਮੁਜ਼ਾਹਰਾ ਕਰ ਸਕਦੇ ਆ। ਹਰ ਥਾਂ ਸਿੱਖ ਜਿਹੜੇ ਆ ਸਿੱਖਸ ਫਾਰ ਜਸਟਿਸ ਦੀ ਅਗਵਾਈ 'ਚ ਇਹ ਮੁਜ਼ਾਹਰੇ ਕਰ ਰਹੇ ਆ ਤਾਂ ਕਿ ਮੋਦੀ ਦੇ ਕੰਨਾਂ ਤੱਕ ਸਿੱਖਾਂ ਦੀ ਆਵਾਜ਼ ਗੂੰਜਦੀ ਰਹੇ। ਦੂਜੇ ਪਾਸੇ ਇਹਨਾਂ ਮੁਜ਼ਾਹਰਿਆਂ ਦੇ ਉਲਟ ਬਿਆਨ ਦੇਣ ਵਾਸਤੇ ਭਾਰਤ ਵਿੱਚ ਜਿਹੜੇ ਸਿੱਖ ਨੇ ਉਹਨਾਂ ਨੂੰ ਮੋਹਰੇ ਕੀਤਾ ਗਿਆ। ਇਹ ਕਿਹਾ ਗਿਆ ਕਿ ਤੁਸੀਂ ਹੁਣ ਮੋਦੀ ਦੇ ਹੱਕ ਵਿੱਚ ਬਿਆਨ ਦਿਓ ਤੇ ਦੂਜੇ ਪਾਸੇ ਜਿਹੜੇ ਮੁਜ਼ਾਹਰਾ ਕਰ ਰਹੇ ਲੋਕ Canada ਵਿੱਚ ਸਿੱਖ ਨੇ ਉਹਨਾਂ ਦੇ ਉਲਟ ਬਿਆਨ ਦਿਓ। ਸੋ ਇਹਨਾਂ ਦੇ ਵਿੱਚ ਕਈ ਜਿਹੜੇ ਆ ਉਹ ਸ਼ਾਮਲ ਨੇ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇਰਾਨ ਅਤੇ ਇਜ਼ਰਾਈਲ ਦੀ ਜੰਗ ਦੀ। ਦੋਵੇਂ ਪਾਸਿਓਂ ਹਮਲੇ ਜਿਹੜੇ ਆ ਉਹ ਵੱਧ ਚੁੱਕੇ ਆ। ਛੋਟੇ ਹਥਿਆਰਾਂ ਤੋਂ ਬਾਅਦ ਵੱਡੇ ਵੱਡੇ ਹਥਿਆਰ ਕੱਢੇ ਜਾ ਰਹੇ ਆ, ਧਮਕੀਆਂ ਦਿੱਤੀਆਂ ਜਾ ਰਹੀਆਂ ਆ। ਇਹਦੇ ਵਿੱਚ ਜਿਹੜੇ ਮਿਲਟਰੀ ਟਿਕਾਣੇ ਆ ਉਹਨਾਂ ਤੋਂ ਇਲਾਵਾ ਸਿਵਿਲੀਅਨ ਟਿਕਾਣਿਆਂ ਦੇ ਉੱਤੇ ਵੀ ਮਿਜ਼ਾਈਲਾਂ ਬੰਬ ਸਿੱਟੇ ਜਾ ਰਹੇ, ਜਿਹਦੇ ਨਾਲ ਆਮ ਲੋਕ ਵੀ ਮਾਰੇ ਜਾ ਰਹੇ ਆ। ਇੱਥੋਂ ਤੱਕ ਕਿ ਪੱਤਰਕਾਰ ਵੀ ਸੁਰੱਖਿਅਤ ਨਹੀਂ। ਇਰਾਨ ਦੇ ਵਿੱਚ ਕੱਲ੍ਹ ਲਾਈਵ ਪ੍ਰਸਾਰਣ ਚੱਲ ਰਿਹਾ ਸੀ ਰੇਡੀਓ ਟੀਵੀ ਚੈਨਲ ਤੇ ਸਟੇਟ ਦੇ ਉੱਤੇ, ਜਦੋਂ ਇੱਕ ਇਰਾਨੀ ਡਰੋਨ ਆ ਕੇ ਉੱਥੇ ਡਿੱਗਿਆ ਆ, ਰਾਹ ਦੇ ਵਿੱਚ ਇਹ ਪ੍ਰੋਗਰਾਮ ਗੰਦ ਬੰਦ ਕਰਨਾ ਪਿਆ ਜੀ। ਦੂਜੇ ਪਾਸੇ ਜਲਾਵਤਨ ਇਰਾਨ ਦੀ ਜਿਹੜੀ ਸਰਕਾਰ ਸੀ ਕਿਸੇ ਵੇਲੇ ਦੀ ਸ਼ਾਹ, ਉਹ ਜਿਹੜਾ ਸ਼ਾਹ ਦਾ ਪਰਿਵਾਰ ਆ ਉਹ ਅਮਰੀਕਾ ਤੋਂ ਇਰਾਨ ਦੇ ਲੋਕਾਂ ਨੂੰ ਅਪੀਲਾਂ ਕਰ ਰਿਹਾ ਹੈ ਕਿ ਤੁਸੀਂ ਖਮੇਨੀ ਦੀ ਸਰਕਾਰ ਦਾ ਤਖਤਾ ਪਲਟ ਦਿਓ, ਸੜਕਾਂ 'ਤੇ ਨਿਕਲ ਆਵੋ, ਇਹੀ ਮੌਕਾ ਆ। ਸੋ ਕੁੱਲ ਮਿਲਾ ਕੇ ਵੈਸਟ ਦਾ ਜ਼ੋਰ ਵੀ ਇਹੀ ਲੱਗਾ ਹੋਇਆ ਵੀ ਕਿਸੇ ਤਰੀਕੇ ਇਰਾਨ ਦੀ ਸਰਕਾਰ ਪਲਟਾ ਦਿੱਤੀ ਜਾਵੇ, ਜਿਹੜੀ ਕਿ ਕਿਹਾ ਜਾ ਰਿਹਾ ਵੀ ਹਮਾਸ, ਹਿਜ਼ਬੁੱਲਾ ਤੇ ਯਮਨੀ ਹੂਤੀਆਂ ਦੀ ਸਪੋਰਟ ਕਰਦੀ ਹੈ ਅਤੇ ਇਜ਼ਰਾਈਲ ਅਤੇ ਵੈਸਟ ਦੇ ਨਾਲ ਪ੍ਰੋਕਸੀ ਵਾਰ ਲੜ ਰਹੀ ਹੈ। ਸੋ ਬੰਬਾਂ ਦੇ ਨਾਲ ਨਾਲ ਦਬਕਿਆਂ ਦੀ ਰਾਜਨੀਤੀ ਵੀ ਚੱਲ ਰਹੀ ਹੈ। ਇਰਾਨ ਵੱਲੋਂ ਅੱਜ ਇਹ ਕਿਹਾ ਗਿਆ ਕਿ ਅੱਜ ਦੀ ਰਾਤ ਤਾਂ ਇਜ਼ਰਾਈਲ ਦੇ ਉੱਤੇ ਕਹਿਰ ਦੀ ਰਾਤ ਹੋਊਗੀ, ਅਜਿਹਾ ਹਮਲਾ ਹੋਣ ਜਾ ਰਿਹਾ ਵੀ ਦੁਨੀਆ ਨੇ ਕਦੀ ਦੇਖਿਆ ਨਹੀਂ ਹੋਊਗਾ। ਦੂਜੇ ਪਾਸੇ ਇਜ਼ਰਾਈਲ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਹਵਾਈ ਜਹਾਜ਼ ਜਿਹੜੇ ਤੇਲ ਭਰਦੇ ਆ ਚਾਰ, ਉਹ ਅੱਧ ਸਮਾਨੇ ਉਡਾ ਦਿੱਤੇ ਗਏ ਆ ਤੇ ਫਾਈਟਰ ਜੈਟਸ ਤਿਆਰੀ ਦੇ ਵਿੱਚ ਨੇ ਤੇ ਇਰਾਨ ਨੂੰ ਜਿਹੜਾ ਸਬਕ ਸਿਖਾਇਆ ਜਾਊਗਾ। ਸੋ ਇਹਦੇ ਨਾਲ ਹੀ ਇਰਾਨ ਇਜ਼ਰਾਈਲ ਤੋਂ ਇਲਾਵਾ ਟਰੰਪ ਸਾਹਿਬ ਜਿਹੜੇ ਆ ਉਹ ਕਹਿੰਦੇ ਵੀ ਲੋਕਾਂ ਨੂੰ ਇਰਾਨ ਦੀ ਰਾਜਧਾਨੀ ਤਹਿਰਾਨ ਚੋਂ ਬਾਹਰ ਨਿਕਲ ਜਾਣਾ ਚਾਹੀਦਾ ਆ, ਤੇ ਨਾਲ ਉਹਨਾਂ ਨੇ ਇਹ ਵੀ ਗੱਲ ਸਪਸ਼ਟ ਕੀਤੀ ਹੈ ਕਿ ਸਾਨੂੰ ਇਰਾਨ ਦੇ ਕੋਲ ਪਰਮਾਣੂ ਬੰਬ ਦਾ ਹੋਣਾ ਮਨਜ਼ੂਰ ਨਹੀਂ ਹੈ। ਇਸ ਧਮਕੀ ਨੂੰ ਬੈਲੈਂਸ ਕਰਨ ਵਾਸਤੇ ਚੀਨ ਵੀ ਕੁੱਦਿਆ। ਚੀਨ ਨੂੰ ਪਤਾ ਵੀ ਇਹ ਬੇਸ਼ੱਕ ਇਰਾਨ ਦੀ ਤਬਾਹੀ ਹੋ ਗਈ ਤਾਂ ਅਗਲਾ ਨਿਸ਼ਾਨਾ ਉਹੀ ਹੈ, ਕਿਉਂਕਿ ਇਸ ਵੇਲੇ ਜੇਕਰ ਇਰਾਨ ਦੀ ਕੋਈ ਪਿੱਠ ਤੇ ਖੜਾ ਤਾਂ ਉਹ ਚੀਨ ਤੇ ਰੂਸ ਹੀ ਆ। ਸੋ ਇਰਾਨ ਦੀ ਹਾਰ ਦਾ ਮਤਲਬ ਹੈ ਚੀਨ ਵੱਲ ਨੂੰ ਅਮਰੀਕਾ ਦਾ ਸਿੱਧੇ ਹੋਣਾ, ਇਸ ਕਰਕੇ ਉਹ ਵੀ ਵਿੱਚ ਪੂਰਾ ਯੋਗਦਾਨ ਪਾ ਰਹੇ ਆ। ਰੂਸ ਅਤੇ ਚੀਨ ਤੋਂ ਲਗਾਤਾਰ ਕਾਰਗੋ ਜਹਾਜ਼ ਜਿਹੜੇ ਨੇ ਉਹ ਡਰੋਨ ਅਤੇ ਮਿਜ਼ਾਈਲਾਂ ਲੈ ਕੇ ਇਰਾਨ ਪਹੁੰਚ ਰਹੇ ਆ ਤੇ ਟਰੰਪ ਦੀ ਧਮਕੀ ਨੂੰ ਬੈਲੈਂਸ ਕਰਨ ਵਾਸਤੇ ਚੀਨ ਵੱਲੋਂ ਵੀ ਇਹ ਧਮਕੀ ਦਿੱਤੀ ਗਈ ਆ ਕਿ ਇਜ਼ਰਾਈਲ ਦਾ ਸ਼ਹਿਰ ਵੱਡਾ ਜਿਹੜਾ ਤਲ ਅਵੀਵ ਆ ਉੱਥੋਂ ਚੀਨੀ ਨਾਗਰਿਕ ਬਾਹਰ ਨਿਕਲ ਜਾਣ। ਮਤਲਬ ਕਹਿਣ ਦਾ ਇਸ਼ਾਰਾ ਇਹ ਸੀਗਾ ਵੀ ਇੱਥੇ ਹੁਣ ਗਾਂਹ ਬੰਬਾਰੀ ਹੋਣ ਵਾਲੀ ਆ। ਸੋ ਕੁੱਲ ਮਿਲਾ ਕੇ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਦਬਕੇ ਮਾਰੇ ਜਾ ਰਹੇ ਆ।
ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ, ਉਹ ਕਹਿੰਦੇ ਵੀ ਸਾਨੂੰ ਅਨਕੰਡੀਸ਼ਨਲ ਸਰੈਂਡਰ ਚਾਹੀਦਾ ਇਰਾਨ ਦਾ, ਬਈ ਕੋਈ ਸਿੱਧਾ ਆਤਮ ਸਮਰਪਣ ਚਾਹੀਦਾ ਬਿਨਾਂ ਕਿਸੇ ਸ਼ਰਤ ਦੇ ਹੁਣ। ਸੋ ਜਿਹੜੀ ਡੀਲ ਵਾਲੀ ਗੱਲ ਆ ਉਹ ਵੀ ਹੁਣ ਗਈ ਆ। ਤੇ ਉਹ ਕਹਿੰਦੇ ਜਿਹੜਾ ਸੁਪਰੀਮ ਲੀਡਰ ਆ ਖਮੇਨੀ, ਉਹ ਕਹਿੰਦੇ ਸਾਨੂੰ ਪਤਾ ਕਿੱਥੇ ਲੁਕਿਆ ਆ, ਪਰ ਹਾਲ ਦੀ ਘੜੀ ਅਸੀਂ ਉਹਨੂੰ ਮਾਰਨਾ ਨਹੀਂ ਚਾਹੁੰਦੇ, ਜਦੋਂ ਚਾਹੀਏ ਮਾਰ ਸਕਦੇ ਆ, ਪਰ ਅਸੀਂ ਨਾ ਤਾਂ ਸਿਵਲੀਅਨ ਨੂੰ ਮਾਰਨਾ ਚਾਹੁੰਦੇ ਹਾਂ ਤੇ ਨਾ ਇਹ ਚਾਹੁੰਦੇ ਹਾਂ ਕਿ ਸਾਡੇ ਕਿਸੇ ਅਮਰੀਕਨ ਫੌਜੀ ਦੀ ਜਾਨ ਜਾਵੇ। ਸੋ ਵਾਰ-ਵਾਰ ਉਹ ਜਿਹੜਾ ਇਹ ਗੱਲ ਕਹਿ ਰਹੇ ਆ। ਤੇ ਦੂਜੇ ਪਾਸੇ ਜਿਹੜੀ ਗੱਲ ਇਹ ਚੱਲੀ ਆ ਕਿ ਇਰਾਨ ਦੇ ਕੋਲ ਪਰਮਾਣੂ ਬੰਬ ਹੈਗਾ ਕਿ ਨਹੀਂ। ਹੁਣ ਜੇਕਰ ਆਪਾਂ ਅਮਰੀਕਨਾਂ ਦੀ ਹੀ ਮੰਨੀਏ ਤਾਂ ਤੁਲਸੀ ਗਬਾਰਡ, ਜਿਹੜੇ ਕਿ ਇਸ ਵੇਲੇ ਨੈਸ਼ਨਲ ਸਿਕਿਉਰਿਟੀ ਇੰਟੈਲੀਜੈਂਸ ਦੇ ਚੀਫ ਨੇ, ਉਹਨਾਂ ਨੇ ਤਿੰਨ ਮਹੀਨੇ ਪਹਿਲਾਂ ਛੱਬੀ ਮਾਰਚ ਵੀਹ ਸੌ ਪੱਚੀ ਨੂੰ ਇੱਕ ਗਵਾਹੀ ਦਿੱਤੀ ਸੀਗੀ ਆਪਣੀ ਸੀ ਸਰਕਾਰੀ ਕਮੇਟੀ ਮੂਹਰੇ ਕਿ ਸਾਡੀ ਇੰਟੈਲੀਜੈਂਸ ਇਹ ਕਹਿੰਦੀ ਆ ਕਿ ਇਰਾਨ ਦੇ ਕੋਲ ਪਰਮਾਣੂ ਬੰਬ ਨਹੀਂ ਆ। ਸੋ ਜੇਕਰ ਇਰਾਨ ਦੇ ਕੋਲ ਪਰਮਾਣੂ ਬੰਬ ਮਾਰਚ ਦੇ ਅਖੀਰ 'ਚ ਨਹੀਂ ਸੀਗਾ ਇਸੇ ਸਾਲ, ਤਾਂ ਹੁਣ ਕਿੱਥੋਂ ਬਣ ਗਿਆ? ਹੁਣ ਟਰੰਪ ਕਹੀ ਜਾਂਦੇ ਆ ਵੀ ਉਹਨਾਂ ਨੇ ਬਣਾ ਲਿਆ ਆ ਜਾਂ ਬਣਾਉਣ ਦੇ ਲੱਗ ਗਏ ਆ। ਇਸ ਸੰਬੰਧੀ ਇੱਕ ਸਵਾਲ ਟਰੰਪ ਉਹਨਾਂ ਨੂੰ ਕੀਤਾ ਗਿਆ ਵੀ ਤੁਲਸੀ ਗਬਾਰਡ ਤਾਂ ਕਹਿੰਦੀ ਆ ਵੀ ਬੰਬ ਹੈ ਨਹੀਂਗਾ। ਉਹ ਕਹਿੰਦੇ ਮੈਨੂੰ ਨਹੀਂ ਪਤਾ ਤੁਲਸੀ ਗਬਾਰਡ ਕੀ ਕਹਿੰਦੀ ਹੈ, ਮੈਨੂੰ ਇਸ ਗੱਲ ਦੀ ਕੇਅਰ ਨਹੀਂ ਹੈਗੀ, ਮੈਨੂੰ ਇੱਕੋ ਗੱਲ ਦਾ ਪਤਾ ਆ ਵੀ ਉਹ ਬਹੁਤ ਲਾਗੇ ਆ ਬੰਬ ਬਣਾਉਣ ਦੇ, ਅਸੀਂ ਅਸੀਂ ਉਹਨੂੰ ਬੰਬ ਬਣਾਉਣ ਨਹੀਂ ਦੇਣਾ ਹੈਗਾ। ਸੋ ਕੁੱਲ ਮਿਲਾ ਕੇ ਗੱਲ ਇਹ ਵੀ ਚੱਲ ਰਹੀ ਹੈ, ਜਿਵੇਂ ਇਰਾਕ ਦੇ ਉੱਤੇ ਵੈਪਨਸ ਆਫ ਮਾਸ ਡਿਸਟਰਕਸ਼ਨ ਦਾ ਬਹਾਨਾ ਲਾ ਕੇ ਅਟੈਕ ਕਰ ਦਿੱਤਾ ਗਿਆ ਸੀ, ਬਾਅਦ ਵਿੱਚ ਨਿਕਲਿਆ ਉੱਥੇ ਕੁਛ ਵੀ ਨਹੀਂ, ਵੀ ਕਿਤੇ ਉਹੀ ਗੱਲ ਨਾ ਹੋਵੇ। ਸੋ ਲੋਕ ਜਿਹੜੇ ਆ ਕਾਫੀ ਡਰੇ ਬੈਠੇ ਆ ਵੀ ਇਹ ਲੜਾਈ ਜਿਹੜੀ ਆ ਕਿਤੇ ਹੱਥੋਂ ਨਾ ਨਿਕਲ ਜਾਵੇ, ਇਹ ਤੀਜੀ ਵਿਸ਼ਵ ਜੰਗ ਜਿਹੜੀ ਆ ਉਹਦੇ ਵਿੱਚ ਬਦਲ ਨਾ ਜਾਵੇ, ਕਿਉਂਕਿ ਇਜ਼ਰਾਈਲ ਪਹਿਲੇ ਦਿਨ ਤੋਂ ਚਾਹੁੰਦਾ ਸੀਗਾ ਕਿ ਇਸ ਲੜਾਈ ਦੇ ਵਿੱਚ ਅਮਰੀਕਾ ਸ਼ਾਮਲ ਹੋ ਜਾਵੇ। ਹਾਲਾਂਕਿ ਅਮਰੀਕਾ, ਇੰਗਲੈਂਡ, ਫਰਾਂਸ ਜਿਹੜੇ ਨੇ ਉਹ ਪਹਿਲਾਂ ਹੀ ਖੁੱਲ੍ਹ ਕੇ ਇਜ਼ਰਾਈਲ ਦੀ ਮਦਦ ਕਰ ਰਹੇ ਆ, ਪਰ ਸਿੱਧੇ ਤੌਰ ਤੇ ਸ਼ਾਮਲ ਨਹੀਂ ਸੀ। ਪਰ ਹੁਣ ਹਾਲਾਤ ਲਗਭਗ ਇਹੋ ਜਿਹੇ ਬਣਾ ਦਿੱਤੇ ਗਏ ਆ ਇਜ਼ਰਾਈਲ ਵੱਲੋਂ, ਤੇ ਦੂਜੇ ਪਾਸੇ ਇਰਾਨ ਨੇ ਜਿਸ ਤਰੀਕੇ ਨਾਲ ਵੱਡੇ ਹਮਲੇ ਕੀਤੇ, ਆਇਰਨ ਡੋਮ ਵਗੈਰਾ ਉਹਨਾਂ ਦਾ ਫੇਲ ਕਰ ਦਿੱਤਾ, ਕਿ ਅਮਰੀਕਾ ਨੂੰ ਇਜ਼ਰਾਈਲ ਨੂੰ ਬਚਾਉਣ ਵਾਸਤੇ ਹੁਣ ਸ਼ਾਮਲ ਹੋਣਾ ਪੈਣਾ। ਤੇ ਜੇਕਰ ਅਮਰੀਕਾ ਸ਼ਾਮਲ ਹੁੰਦਾ ਆ ਤਾਂ ਫਿਰ ਰੂਸ ਤੇ ਚੀਨ ਕੀ ਕਰਦੇ ਆ, ਇਹ ਵੀ ਗੱਲ ਦੇਖਣ ਵਾਲੀ ਹੋਣੀ ਆ। ਸੋ ਕੁੱਲ ਮਿਲਾ ਕੇ ਦੁਨੀਆ ਇੱਕ ਐਸੇ ਮੋੜ ਦੇ ਉੱਤੇ ਆਣ ਖੜੀ ਆ ਜਿਹਦਾ ਇੱਕ ਬਹੁਤ ਵੱਡਾ ਡਰ ਆ ਕਿ ਕਿਤੇ ਗੱਲ ਹੱਥੋਂ ਨਾ ਨਿਕਲ ਜਾਵੇ। ਗੱਲ ਕਰੀਏ ਏਅਰ ਇੰਡੀਆ ਦੀ, ਏਅਰ ਇੰਡੀਆ ਦਾ ਰਿਕਾਰਡ ਤਾਂ ਪਹਿਲਾਂ ਹੀ ਵੈਸੇ ਕੋਈ ਬਹੁਤਾ ਵਧੀਆ ਨਹੀਂ ਹੈਗਾ, ਪਰ ਕਈ ਵਾਰੀ ਲੋਕੀ ਸਸਤੀ ਟਿਕਟ ਦੇ ਚੱਕਰ ਵਿੱਚ ਚੜ੍ਹ ਜਾਂਦੇ ਆ। ਪਰ ਜਦੋਂ ਹੁਣ ਅਹਿਮਦਾਬਾਦ ਦੇ ਵਿੱਚ ਇੱਕ ਹਾਦਸਾ ਹੋਇਆ, ਉਸ ਤੋਂ ਬਾਅਦ ਦੇ ਵਿੱਚ ਲੋਕੀ ਇੱਕ ਵਾਰੀ ਫਿਰ ਸੋਚਣ ਲਈ ਮਜਬੂਰ ਹੋ ਗਏ ਆ ਕਿ ਏਅਰ ਇੰਡੀਆ ਚੜ੍ਹਿਆ ਜਾਵੇ ਜਾਂ ਨਹੀਂ। ਦੁਨੀਆ ਭਰ ਦੇ ਮਾਹਰ ਜਿਹੜੇ ਆ ਨਾ ਉਹ ਇਹ ਕਹਿ ਰਹੇ ਆ ਕਿ ਏਅਰ ਇੰਡੀਆ ਦੀ ਜਿਹੜੀ ਮੇਨਟੇਨੈਂਸ ਪਾਲਿਸੀ ਆ ਉਹ ਸਭ ਤੋਂ ਵੱਧ ਘਟੀਆ ਆ, ਇਹਦੇ ਵਿੱਚ ਬਿਲਕੁਲ ਵੀ ਖਿਆਲ ਨਹੀਂ ਰੱਖਿਆ ਜਾਂਦਾ, ਲਗਾਤਾਰ ਜਹਾਜ਼ ਮੇਨਟੇਨੈਂਸ ਤੋਂ ਬਿਨਾਂ ਉਡਾਏ ਜਾਂਦੇ ਆ। ਹਾਲਾਂਕਿ ਇਹਨੂੰ ਟਾਟਾ ਨੇ ਹੁਣ ਖਰੀਦ ਲਿਆ ਸੀਗਾ, ਸਰਕਾਰੀ ਹੱਥੋਂ ਜਾ ਚੁੱਕੀ ਆ, ਪਰ ਫਿਰ ਵੀ ਇਹਦੇ ਵਿੱਚ ਕੋਈ ਬਹੁਤਾ ਸੁਧਾਰ ਨਹੀਂ ਹੋਇਆ। ਦੁਨੀਆ ਜਹਾਜ਼ਾਂ ਵਿੱਚ ਬਹੁਤ ਜਾਂਦੀ ਆ, ਪਰ ਟੋਇਲਟਾਂ ਸਿਰਫ ਏਅਰ ਇੰਡੀਆ ਦੀਆਂ ਸਟੱਕ ਹੁੰਦੀਆਂ, ਅੱਧ ਸਮਾਨ ਇਹਨਾਂ ਨੂੰ ਵੀ ਮੋੜਨਾ ਪੈਂਦਾ ਹੈ ਤੇ ਹਾਦਸੇ ਵੀ ਹੁੰਦੇ ਆ। ਸੋ ਹੁਣ ਕੀ ਹੋਇਆ ਕਿ ਜਿਹੜੇ ਇੰਟਰਨੈਸ਼ਨਲ ਰੈਗੂਲੇਟਰਸ ਨੇ ਐਵੀਏਸ਼ਨ ਦੇ, ਜਿਵੇਂ ਕਿ ਡੀ ਜੀ ਸੀ ਆ, ਉਹਨਾਂ ਨੇ ਕੀ ਕੀਤਾ ਕਿ ਬੀਤੇ ਦਿਨਾਂ ਵਿੱਚ ਸੱਤ ਏਅਰ ਇੰਡੀਆ ਦੀਆਂ ਫਲਾਈਟਸ ਕੈਂਸਲ ਕੀਤੀਆਂ।
ਇਹਦਾ ਮੁੱਖ ਕਾਰਨ ਜਿਹੜਾ ਸੁਰੱਖਿਆ ਕਾਰਨ ਸੀਗੇ, ਟੈਕਨੀਕਲ ਕਾਰਨ ਸੀਗੇ, ਲੋੜੀਂਦੀ ਰਿਪੇਅਰ ਦਾ ਨਾ ਹੋਣਾ ਸੀਗਾ। ਸੋ ਇਹਦੇ ਵਿੱਚ ਅਹਿਮਦਾਬਾਦ ਤੋਂ ਲੰਡਨ ਗੈਟਵਿਕ ਜਾ ਰਹੀ ਫਲਾਈਟ, ਦਿੱਲੀ ਪੈਰਿਸ, ਬੰਗਲੌਰ ਤੋਂ ਲੰਡਨ, ਲੰਡਨ ਤੋਂ ਅੰਮ੍ਰਿਤਸਰ, ਦਿੱਲੀ ਤੋਂ ਵਿਆਨਾ ਇਟਲੀ, ਦਿੱਲੀ ਤੋਂ ਦੁਬਈ ਅਤੇ ਬੰਬਈ ਤੋਂ ਸੈਨ ਫਰਾਂਸਿਸਕੋ ਦੀਆਂ ਫਲਾਈਟਾਂ ਰੱਦ ਕੀਤੀਆਂ ਗਈਆਂ ਤੇ ਇਹ ਕਿਹਾ ਗਿਆ ਕਿ ਜਿਹੜੇ ਇੰਟਰਨੈਸ਼ਨਲ ਏਵੀਏਸ਼ਨ ਰੈਗੂਲੇਟਰਸ ਨੇ, ਨਿਰੀਖਣ ਕਰਨ ਵਾਲੇ ਆ, ਉਹਨਾਂ ਦੇ ਮੁਤਾਬਕ ਇਹਨਾਂ ਫਲਾਈਟਸ ਦਾ ਉੱਡਣਾ ਸੁਰੱਖਿਅਤ ਨਹੀਂ ਸੀਗਾ, ਇਸ ਕਰਕੇ ਇਹਨਾਂ ਨੂੰ ਉੱਡਣ ਤੋਂ ਰੋਕਿਆ ਗਿਆ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਭਗਵੰਤ ਮਾਨ ਹੁਣਾਂ ਦਾ ਇਨਕਲਾਬ ਹੋਰ ਕਿਸੇ ਪਾਸੇ ਨਿਕਲੇ ਚਾਹੇ ਨਾ, ਪਰ ਅਸ਼ਲੀਲ ਵੀਡੀਓ ਉਹਨਾਂ ਦੇ ਮੰਤਰੀ ਛੇ ਸੱਤ ਮਹੀਨੇ ਕੱਢ ਦਿੰਦੇ ਆ। ਪਹਿਲਾਂ ਕਟਾਰੂ ਚੱਕ ਦੀ ਗੱਲ ਚੱਲਦੀ ਰਹੀ ਹੈ, ਫਿਰ ਉਸ ਤੋਂ ਪਹਿਲਾਂ ਮੰਤਰੀ ਬਲਕੌਰ ਸਿੰਘ ਦੀ ਬਲਕਾਰ ਸਿੰਘ ਦੀ ਗੱਲ ਚੱਲਦੀ ਰਹੀ ਹੈ ਤੇ ਹੁਣ ਆਮ ਆਦਮੀ ਪਾਰਟੀ ਦਾ ਇੱਕ ਹੋਰ ਕੈਬਨਿਟ ਮੰਤਰੀ ਰਵਜੋਤ ਜਿਹੜਾ ਜੀ, ਉਹਦਾ ਕਾਰਨਾਮਾ ਸੋਸ਼ਲ ਮੀਡੀਆ ਤੇ ਘੁੰਮ ਰਿਹਾ। ਇੱਕ ਔਰਤ ਨਾਲ ਉਸ ਦੀ ਅਸ਼ਲੀਲ ਵੀਡੀਓ, ਕੁਝ ਇਤਰਾਜ਼ਯੋਗ ਤਸਵੀਰਾਂ ਅੱਜ Punjab ਦੇ ਕਈ ਵਿਰੋਧੀ ਪਾਰਟੀਆਂ ਦੇ ਸਿਆਸਤਦਾਨਾਂ ਨੇ ਅਤੇ ਪੱਤਰਕਾਰਾਂ ਨੇ ਪਾਈਆਂ ਹੋਈਆਂ ਤੇ ਦੋਸ਼ ਲਾਏ ਗਏ ਆ ਕਿ ਇਹ ਜਿਹੜਾ ਰਵਜੋਤ ਸਿੰਘ ਸੀਗਾ, ਹੈਗਾ ਕੈਬਨਿਟ ਮੰਤਰੀ ਭਗਵੰਤ ਮਾਨ ਸਰਕਾਰ ਦਾ, ਵੀ ਇਹ ਗਲਤ ਕੰਮਾਂ ਦੇ ਵਿੱਚ ਇਨਵੋਲਵ ਆ ਤੇ ਇਸ ਵਾਸਤੇ ਵਿਰੋਧੀ ਪਾਰਟੀਆਂ ਵੱਲੋਂ ਅਤੇ Punjab ਦੇ ਹੋਰ ਸਮਾਜਿਕ ਕਾਰਕੁਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੇਕਰ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਮਾੜੀ ਮੋਟੀ ਵੀ ਸ਼ਰਮ ਆ ਤਾਂ ਉਹ ਰਵਜੋਤ ਨੂੰ ਡਿਸਮਿਸ ਕਰੇ ਕੈਬਨਿਟ ਦੇ ਅਹੁਦੇ ਤੋਂ ਤੇ ਪਾਰਟੀ ਵਿੱਚੋਂ ਕੱਢੇ। ਪਰ ਜੇਕਰ ਪੁਰਾਣਾ ਰਿਕਾਰਡ ਦੇਖੀਏ ਤਾਂ ਨਾ ਬਲਕਾਰ ਸਿੰਘ ਦੇ ਉੱਤੇ ਕੋਈ ਐਕਸ਼ਨ ਲਿਆ ਗਿਆ ਸੀ, ਨਾ ਕਟਾਰੂ ਚੱਕ ਤੇ ਕੋਈ ਐਕਸ਼ਨ ਲਿਆ ਗਿਆ ਸੀਗਾ, ਸੋ ਰਵਜੋਤ ਦੇ ਉੱਤੇ ਕੋਈ ਐਕਸ਼ਨ ਲਿਆ ਜਾਊਗਾ ਲੱਗਦਾ ਨਹੀਂ ਹੈਗਾ ਜੀ ਜੇ ਕੋਈ ਗੱਲ ਹੋਣ ਵਾਲੀ ਆ। ਪਰ ਇਹ ਗੱਲ ਪੱਕੀ ਹੈ ਕਿ ਭਗਵੰਤ ਮਾਨ ਹੋਣੀ ਜਿਹੜੇ ਆ, ਜਾਂ ਉਹਨਾਂ ਦੀ ਸਰਕਾਰ ਆ ਜਾਂ ਉਹਨਾਂ ਦੇ ਮੰਤਰੀ ਜਿਹੜੇ ਆ, ਉਹ ਇਸ ਤਰੀਕੇ ਦੇ ਨਾਲ ਇਨਕਲਾਬ ਪੈਦਾ ਕਰਦੇ ਰਹਿੰਦੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰ ਲੈ ਕੇ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।